ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਚਾਰ ਝੋਟੀਆਂ ਵਿਖਾਵਾਂਗੇ। ਇਹਦੇ ਵਿੱਚ ਕੁਝ ਸੱਜਰਾਂ ਵਾ ਤੇ ਕੁਝ ਗੱਭਣਾਂ ਵਾ, ਵੀਰ ਦੇ ਕੋਲ ਤੋਕੜ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹੈਗਾ ਜੀ ਸ਼ੇਰਾ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ। ਤਰੀਕ ਅੱਜ ਚਾਰ ਜੇ ਤੇ ਤੀਜਾ ਮਹੀਨਾ ਜੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਰੀਏ ਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ? ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕੀ ਇਹਦਾ ਹਿਸਾਬ ਕਿਤਾਬ ਕਿੱਦਾਂ ਇਹ?
ਇਹ ਵੀਰ ਜੀ ਹੈਗੀ ਐ ਕਿ ਦੂਜੇ ਸੂਏ ਨੂੰ ਗੱਭਣ ਜੇ, ਤੇ ਇਹਦੇ ਮੰਨ ਲਓ ਵੀ ਅੱਠਵੇਂ ਮਹੀਨੇ ਦੇ ਇਹਨੂੰ ਮੰਨ ਲਓ ਵੀ ਤਾਂ ਦਸ ਦਿਨ ਚੱਲ ਗਏ ਆ, ਤੇ ਇਹਨੇ ਇੱਕ ਮਹੀਨਾ ਤੇ ਮੰਨ ਲਓ ਦਸ ਕੁ ਦਿਨ ਹੋਰ ਲੈਣੇ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਅਗਲੇ ਮਹੀਨੇ ਦੀ ਦਸ ਤਰੀਕ ਨੂੰ ਮੰਨ ਲਓ ਵੀ ਪੂਰੇ ਹੋ ਜਾਣੇ ਆ। ਚੌਥਾ ਪੰਜਵੇਂ ਮਹੀਨੇ ਦੀ ਦਸ ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣੇ ਆ। ਤੋਂ ਦੋ ਚਾਰ ਦਿਨ ਉੱਤੇ ਲੈ ਜੇ, ਕੁਝ ਕਹਿ ਨਹੀਂ ਸਕਦੇ।
ਅੱਛਾ ਜੀ।
ਇੱਕ ਮਹੀਨੇ ਤੋਂ ਮੰਨ ਲਓ ਵੀ ਥੋੜੇ ਕੁ ਦਿਨ ਉੱਤੇ ਖੜਦੀ ਆ ਝੋਟੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਤੇ ਕਿੰਨਾ ਕੁ ਚਵਾਇਆ ਇਹਨੇ ਪਹਿਲੇ ਸੂਏ ਦੁੱਧ?
ਤੇ ਇਹਨੇ ਵੀਰ ਜੀ ਉਹ ਕਹਿੰਦੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਪਰਮਾਨ ਨਾਲ ਖੁੱਲਾ ਡੁੱਲਾ ਅਸੀਂ ਚੋਇਆ ਵਾ।
ਠੀਕ ਹੈ, ਠੀਕ ਹੈ ਜੀ।
ਐਤਕੀ ਦੂਜੇ ਸੂਏ ਤੋਂ ਤੁਹਾਨੂੰ ਪਤਾ ਵੀ ਚੰਗਾ ਵਧੀਆ ਦੁੱਧ ਭਰੂਗੀ,
ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਮਹੀਨੇ ਕੁ ਦਾ ਅਜੇ ਟਾਈਮ ਹੈਗਾ ਵਾ ਇਹਦੇ ਕੋਲ।
ਤੇ ਮਹੀਨਾ ਕੁ ਖੜਦੀ ਹੈ ਮੰਨ ਲਓ। ਖੋਲ ਕੇ ਵਿਖਾਓ ਝੋਟੀ ਵੀਰ ਜੀ, ਵੇਖੋ ਕੱਦ ਵਜਨ ਕਿੰਨਾ ਚੰਗਾ ਵਾ ਤੇ ਫੇਸ ਕੁਆਲਿਟੀ ਵੀ ਪੂਰੀ ਟੌਪ ਦੀ,
ਤੇ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ, ਕੱਦ ਕਾਠ ਦੀ ਚੰਗੀ ਆ, ਕਰੋ ਚੈੱਕ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਕਰ ਸਕਦੇ ਜਾਂ ਜੈਡ ਬਲੈਕ ਆ ਗਈ ਆ। ਤੇ ਪਿੱਠ ਪੁੜੇ ਵੱਲੋਂ ਵੀ ਤੁਸੀਂ ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਆ।
ਪੂਰੀ ਵੱਡੀ ਝੋਟੀ ਵੀਰ ਜੀ।
ਤੇ
ਚੱਲ ਪੁੱਤ।
ਬਾਕੀ ਤੁਹਾਨੂੰ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਕਿੰਨਾ ਕੁ ਚੋਇਆ ਵੀਰ ਜੀ, ਦੱਸ ਦੱਸਿਆ ਦੁੱਧ?
ਉਹਨਾਂ ਵੀ ਜੀ ਕਿ ਬਾਰਾਂ ਕਿਲੋ ਇਹਦੇ ਥੱਲੇ ਚੋਇਆ ਪਹਿਲੇ ਸੂਏ, ਤੇ ਐਤਕੀ ਦੂਜੇ ਮੰਨ ਲਓ ਵੀ
ਅੱਛਾ, ਠੀਕ ਹੈ, ਠੀਕ ਹੈ ਜੀ।
ਲੈ ਜਾ ਪੁੱਤ, ਲੈ ਜਾ ਇਹਨੂੰ।
ਦੂਜੇ ਸੂਏ ਤੁਹਾਨੂੰ ਪਤਾ ਡੰਗਰ ਚੰਗਾ ਦੁੱਧ ਭਰਦਾ ਤੇ ਦੁੱਧ ਚੌਦਾਂ ਕਿਲੋ ਹੱਸ ਕੇ ਭਰੂਗੀ।
ਹਾਂਜੀ ਹਾਂਜੀ।
ਬਾਕੀ ਅਜੇ ਇਹਦੇ ਸ਼ਹਿਦ ਆਉਂਦੇ ਆ ਥਣਾਂ 'ਚ, ਮੈਂ ਤਿੱਪ ਕੇ ਲਿਆਂਦੀ ਆ ਤੇ ਐ ਪੀਲਾ ਸ਼ਹਿਦ ਆਉਂਦੇ ਆ ਜੇ, ਮੰਨ ਲਓ ਵੀ ਦੁੱਧ ਦਾ ਨਹੀਂ ਅਜੇ ਪਾਇਆ, ਥੋੜੀ ਜਿਹੀ ਉੱਤੋਂ ਲੱਥਣੀ ਮੰਨ ਲਓ ਸਟਾਰਟਿੰਗ ਹੋ ਗਈ ਆ ਤੇ ਹੌਲੀ ਹੌਲੀ ਬਣ ਜੁੜੇਗੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ ਜੀ। ਲਓ ਬਾਈ ਜੀ, ਬਾਕੀ ਤੁਹਾਨੂੰ ਲਾਗੇ ਤੋਂ ਆਪਾਂ ਦਿਖਾ ਦਿੰਨੇ ਆ।
ਹਾਂਜੀ,
ਤੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਦੇ।
ਪੂਰੀ ਵੱਡੀ ਵੀਰ ਜੀ ਝੋਟੀ ਆ ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ।
ਚੱਲ ਪੁੱਤ, ਝੋਲੀ ਮੰਨ ਲਓ ਬਣਨੀ ਸਟਾਰਟ ਹੋ ਗਈ, ਹੁਣ ਦਿਨੋਂ ਦਿਨ ਇਹਨੇ ਬਣ ਜਾਣਾ ਝੋਲੀ ਨੇ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਵੀਰ ਜੀ ਫਿਰ?
ਮੁੱਲ ਵੀ ਜੀ ਅੱਜ ਵੇਖ ਲਓ, ਨਾੜੂ ਤੇ ਬੱਚਾ ਹੁੰਦਾ, ਸੂਈ ਸਵਾਈ ਹੁੰਦੀ ਤੇ ਫਿਰ ਤੇ ਝੋਟੀ ਹੱਕ ਰਖਾਉਂਦੀ ਆ ਲੱਖ ਰੁਪਈਏ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਚਲੋ ਆਪਾਂ ਸਾਂਭ ਸੂੰਭ ਅਗਲੇ ਦੀ ਛੱਡ ਕੇ ਤੇ ਫਿਰ ਜਾਇਜ਼ ਕਰਦੇ ਆ।
ਅੱਛਾ ਜੀ।
ਦੋ ਸੌ ਰੁਪਈਏ ਵਾਲਾ ਛੋਟ ਵਾਲਾ ਹੀ ਕੰਮ, ਆਪਾਂ ਫਿਕਸ ਰੇਟ ਵਾਲੇ ਪਾਸੇ ਆਉਣਾ, ਤੁਹਾਨੂੰ ਪਤਾ ਫਿਕਸ ਹੀ ਹੁੰਦਾ ਆਪਣਾ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਆਪਾਂ ਇਹਦਾ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਇਹ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਦੇ ਦਾਂਗੇ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ। ਤੇ ਨਿੱਕੇ ਨਿੱਕੇ ਮੁੱਲ ਆ ਵੀਰ ਦੇ ਤੇ ਪਸ਼ੂ ਚੰਗੇ ਆ।
ਬਿਲਕੁਲ ਜਾਇਜ਼ ਵੀਰ ਜੀ। ਹਾਂਜੀ, ਇਹੋ ਸੂਈ ਹੁੰਦੀ ਤੁਹਾਨੂੰ ਪਤਾ ਲੱਖ ਰੁਪਈਏ ਦੀ ਝੋਟੀ ਪੌਣੇ ਲੱਖ ਦੀ ਹੈਗੀ।
ਹਾਂਜੀ ਹਾਂਜੀ, ਇਹ ਤਾਂ ਹੈਗਾ। ਤੇ ਆ ਜਾਓ ਹੁਣ ਨੀਲੀ ਰਾਵੀ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੀਜਾ ਸੂਆ ਜੇ ਮਈ, ਤੇ ਇਹਦੇ ਸਾਢੇ ਕੁ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਪੰਜ ਕਿਲੋ ਦੁੱਧ ਹੋਊਗਾ ਜੇ।
ਅੱਛਾ ਜੀ।
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ, ਪਿਓਰ ਨੀਲੀ ਰਾਵੀ, ਹਰ ਕੋਈ ਨਿਸ਼ਾਨੀਆਂ ਕਵਰ ਕਰਦੀ ਏ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਤੁਹਾਨੂੰ ਆਪਾਂ ਖੋਲ ਕੇ ਹੁਣ ਵਿਖਾਉਂਦੇ ਆ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਤੇ ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਤੇ ਸਾਢੇ ਪੰਜਾਂ ਮਹੀਨਿਆਂ ਦੀ ਵੀਰ ਕਹਿੰਦਾ ਕਿ ਚੈੱਕ ਪਾਸ ਆ। ਤੇ ਪੰਜਾਂ ਦੀ, ਪੂਰੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਸਿੰਗਲ ਹੱਡੀ ਆ ਗਈ ਆ, ਤੇ ਪੰਜ ਲੀਟਰ ਜਿਹੜਾ ਦੁੱਧ ਇਸ ਟਾਈਮ ਇਹਦੇ ਕੋਲ ਤਿਆਰ ਆ।
ਪੰਜਾਂ ਮਹੀਨਿਆਂ ਦੀ ਵੀਰ ਜੀ। ਹਾਂ, ਪੰਜਾਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਹੀ ਦੁੱਧ ਆ। ਹਾਂਜੀ, ਇਹਨੇ ਵੀਰ ਜੀ ਸੱਜਰ ਨੇ ਚੰਗਾ ਦੁੱਧ ਭਰਿਆ ਜੀ, ਚੌਦਾਂ ਪੰਦਰਾਂ ਕਿਲੋ ਦੱਸਦੇ ਘਰ ਵਾਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਬਾਕੀ ਪਿਓਰ ਨੀਲੀ ਆ, ਵੇਖੋ ਤੁਸੀਂ
ਲਓ ਬਾਈ ਜੀ, ਕਰੋ।
ਲੈ ਜਾਓ, ਲੈ ਜਾਓ।
ਨਿਸ਼ਾਨੀ ਨਿਸ਼ੂਨੀਆਂ ਤੇ ਕੱਦ ਵਜਨ ਦੀ ਵੀ ਚੰਗੀ ਆ।
ਠੀਕ ਹੈ ਠੀਕ ਹੈ ਜੀ।
ਚੱਲ ਪੁੱਤ, ਪਾਣੀ ਪੀਣਾ ਹੋਣਾ ਤੈਨੂੰ।
ਤੇ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਇਸ ਟਾਈਮ ਜਿਹੜਾ ਪੰਜ ਲੀਟਰ ਇਹਦੇ ਕੋਲ ਬਿਲਕੁਲ ਦੁੱਧ ਤਿਆਰ ਆ ਤੇ ਪੰਜਾਂ ਮਹੀਨਿਆਂ ਦੀ ਗਾਂ ਚੈੱਕ ਪਾਸ ਆ।
ਹਾਂਜੀ,
ਠੀਕ ਹੈ ਜੀ। ਤੇ ਉਹ ਲਾਗੇ ਵੀਰ ਜੀ ਦਿਖਾ ਦਿਓ ਮਾੜਾ ਜਿਹਾ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਅਡਰ ਕੁਆਲਿਟੀ ਦਾ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ।
ਪੂਰੀ ਵੱਡੀ ਮਹੀਂ ਆ ਵੀਰ ਜੀ, ਕੱਦ ਵਜਨ ਵਾਲੀ।
ਹਾਂਜੀ ਹਾਂਜੀ। ਤੇ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਸੱਤਰ ਕਰੀਏ, ਪਝੱਤਰ ਕਰੀਏ, ਇਹ ਸੱਠ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਛੱਡ ਦਾਂਗੇ ਆਪਾਂ, ਅਠਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ, ਫਿਕਸ ਰੇਟ।
ਅੱਛਾ ਜੀ, ਠੀਕ ਹੈ। ਲਓ ਬਾਈ, ਅਠਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਬਿਲਕੁਲ ਛੋਟੇ ਛੋਟੇ ਭਾਅ।
ਹਾਂਜੀ,
ਤੇ ਆਜੋ ਹੁਣ ਇੱਕ ਹੋਰ ਤਗੜੇ ਕੱਦ ਕਾਠ ਦੀ ਤੀਜੇ ਨੰਬਰ ਤੇ।
ਇਹ ਵੀਰ ਜੀ ਉਧਰੋਂ ਇਹ ਤੇ ਉਹ ਦੂਜੇ ਨੰਬਰ ਤੇ ਵੀ ਆਪਾਂ ਵਿਖਾਉਂਦੇ ਹੈ, ਤੇ ਦੋਵੇਂ ਨਗੀਨੇ ਨੇ, ਇੱਕ ਦੂਜੀ ਤੋਂ ਚੜ੍ਹਦੇ ਤੋਂ ਚੜ੍ਹਦਾ, ਪਰ ਇਹ ਝੋਟੀ ਨੂੰ ਥੋੜੀ ਜਿਹੀ ਵੀਰ ਜੀ ਵੱਜ ਲੱਗ ਗਈ।
ਅੱਛਾ ਜੀ, ਚੜ੍ਹਦੇ ਤੋਂ ਚੜ੍ਹਦਾ, ਸਹੀ ਗੱਲ ਏ।
ਇਹ ਝੋਟੀ ਅਗਲੇ ਥਾਂ ਦੀ ਤਿਲ ਹੋ ਗਈ ਆ।
ਅੱਛਾ ਜੀ।
ਇਹ ਹੈਗੀ ਜੇ ਹੁਣ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ।
ਹਾਂਜੀ, ਤੇ ਨਾਲ ਇਹਦੇ ਕੋਲ ਕੋਈ ਸੱਤ ਤੋਂ ਅੱਠ ਕਿਲੋ ਦੁੱਧ ਤਿਆਰ ਆ।
ਅੱਛਾ, ਠੀਕ ਹੈ ਠੀਕ ਹੈ।
ਘਰ ਵਾਲਿਆਂ ਨੇ ਅੱਠ ਕਿਲੋ ਦੱਸਿਆ ਵਾ, ਮੈਂ ਵੈਸੇ ਸੱਤ ਕਿਲੋ ਤੁਹਾਨੂੰ ਦੱਸਦਾ ਮੈਂ। ਇਹ ਦੋਵੇਂ ਵੀਰ ਜੀ ਉੱਥੋਂ ਜੀਨ ਚੋਂ ਆਈਆਂ ਝੋਟੀਆਂ, ਉਹ ਪਰਲੀ ਵੀ ਆਪਾਂ ਵਿਖਾਉਂਦੇ ਆ, ਪਹਿਲਾਂ ਇਹ ਵੇਖ ਲਓ ਤੁਸੀਂ।
ਅੱਛਾ ਜੀ, ਠੀਕ ਹੈ ਠੀਕ। ਅੱਛਾ ਜੀ।
ਇਹ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ, ਮੈਂ ਚੈੱਕ ਕਰਾ ਕੇ ਲਿਆਂਦੀ ਏ, ਤੇ ਨਾਲ ਇਹਦੇ ਕੋਲ ਸੱਤ ਅੱਠ ਕਿਲੋ ਦੁੱਧ ਜੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਬਾਕੀ ਪਿਓਰ murraha ਨਸਲ ਦੇ ਵਿੱਚ ਜੈਡ ਬੁਲਾਇਆ ਗਿਆ ਗਾ, ਨਾਗ ਵਾਂਗੂ ਲਿਸ਼ਕਦੀ, ਕਰੋ ਚੈੱਕ।
ਹੁਣ ਵੀਰ ਜੀ ਚੋ ਕੇ ਲਿਆਂਦੀ ਜੇ, ਥੋੜੀ ਜਿਹੀ ਥੱਲੇ ਛੱਡੀ ਆ। ਪੂਰੇ ਕੱਦ ਵਜਨ ਵਾਲੀ ਵੀਰ ਜੀ ਵੱਡੀ।
ਹੁਣ ਚੋਈ ਚਵਾਈ ਆ।
ਹੁਣ ਚੋਈ ਆ, ਚੋ ਕੇ ਲਿਆਂਦੀ ਵੀਰ ਜੀ।
ਤੇ ਬਾਕੀ ਵੀਰ ਨੇ ਚੋ ਕੇ ਲਿਆਂਦੀ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਚੈੱਕ ਕਰ ਸਕਦੇ ਤੁਸੀਂ। ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਕਰੋ ਚੈੱਕ।
ਇਹ ਵੀਰ ਜੀ ਫਿਰ ਤਿੰਨਾਂ ਥਣਾਂ ਚੋਂ ਵੀਰ ਹੋਣੀ ਕਹਿੰਦੇ ਵੀ ਅਸੀਂ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਚੋਂਦੇ ਰਹੇ ਹਾਂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਜਦੋਂ ਮੰਨ ਲਓ ਵੀ ਉਹਨਾਂ ਨੇ ਲਈ ਆ, ਉਹ ਕਹਿੰਦੇ ਵੀ ਅਸੀਂ ਸੋਲਾਂ ਸਤਾਰਾਂ ਕਿਲੋ ਦੁੱਧ ਇੱਥੋਂ ਮਿਲ ਕੇ ਮੰਨ ਲਓ ਵੀ ਲਿਆਂਦੀ ਆ ਉੱਥੋਂ ਜੀਲ ਚੋਂ।
ਠੀਕ ਹੈ ਠੀਕ ਹੈ ਜੀ।
ਇਹ ਤੇ ਉਹ ਦੂਜੀ ਝੋਟੀ ਜਿਹੜੀ ਆਪਣੇ ਉਹ ਵੀ ਆਪਾਂ ਵਿਖਾਉਂਦੇ ਆ।
ਲਓ ਬਾਈ ਜੀ, ਪੰਦਰਾਂ ਲੀਟਰ ਜਿਹੜਾ ਦੁੱਧ ਇਹ ਚਵਾਉਂਦੀ ਰਹੀ ਆ ਤੇ ਜਿੱਥੋਂ ਬਾਈ ਹੁਣਾਂ ਲਿਆਂਦੀ ਸੀ ਤੇ ਸੋਲਾਂ ਸਤਾਰਾਂ ਲੀਟਰ ਚੋ ਕੇ ਲਿਆਂਦੀ ਸੀ। ਤੇ ਇਹ ਵੀਰ ਜੀ ਉੱਥੋਂ ਹੀ ਮਤਲਬ ਤੇ ਲੜਾਈ ਕਿ ਜਾਂ?
ਨਹੀਂ, ਇਹਨਾਂ ਕੋ ਹੋ ਗਈ ਆਣ ਕੇ ਵੀਰ ਹੋਣਾ ਕੋਲ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਇੱਧਰ ਤਾਂ ਥੋੜੀ ਵੀਰ ਭਰਾ ਆਪਣੇ ਮੁੜ ਕੇ ਘੱਟ ਕੱਢਦੇ ਆ।
ਹਾਂਜੀ ਹਾਂਜੀ। ਆ ਉਧਰ ਫਿਰ ਰੇਤਾ ਰੂਤਾਂ ਦਾ ਹਨਾ ਭਲ ਭੁਲ ਪਾ ਕੇ ਰੱਖ ਲਏ ਥੱਲੇ,
ਹਾਂ, ਇੱਧਰ ਆਪਣੇ ਆਣ ਕੇ ਮੰਨ ਲਓ ਵੀ ਰੂੜੇ ਰਾੜਿਆਂ ਤੇ ਬਹਿ ਗਈ ਜਾਂ ਕਿੱਦਾਂ,
ਰੋੜਿਆ ਤੇ ਚੜ ਗਈ ਤਾਂ ਭਾਰ ਪੈ ਗਿਆ।
ਮੰਨ ਲਓ ਵੀ ਕਾਫੀ ਟਾਈਮ ਹੋ ਗਿਆ ਵਾ ਇਹਨੂੰ।
ਠੀਕ ਹੈ ਠੀਕ ਹੈ ਜੀ।
ਤੇ ਹੁਣ ਕੋਈ ਵੀਰ ਭਰਾ ਮੰਨ ਲਓ ਤਿੰਨਾਂ ਜੀ ਮੰਨ ਕੇ ਮੇਰੇ ਕੋਲ ਕੋਈ ਲਵੇ।
ਲਓ ਬਾਈ ਜੀ, ਲਾਗੇ ਤੋਂ ਕਰ ਸਕਦੇ ਜੇ ਤੁਸੀਂ ਚੈੱਕ। ਥਣ ਥੁਣ ਬਹੁਤ ਹੀ ਚੰਗਾ ਵਾ ਤੇ ਇੱਕ ਥਣ ਦੀ ਤਿਲ ਜੇ।
ਹਾਂਜੀ ਹਾਂਜੀ,
ਤੇ ਇਸ ਟਾਈਮ ਜਿਹੜਾ ਸੱਤ ਤੋਂ ਅੱਠ ਲੀਟਰ ਬਾਈ ਦੁੱਧ ਦੱਸਦਾ ਵਾ ਤੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਵੀਰ ਜੀ ਗੱਭਣ ਆ।
ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਵੇਖੋ, ਜੇ ਤੇ ਵੱਜ ਨਾ ਹੁੰਦੀ ਝੋਟੀ ਨੂੰ ਤੇ ਲੱਖ ਰੁਪਏ ਦੀ ਝੋਟੀ ਪੂਰੇ ਦੀ ਹੈਗੀ ਸੀ ਇਸ ਟਾਈਮ ਤੇ ਵੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ? ਹਾਂਜੀ
ਤੇ ਹੁਣ ਵੀਰ ਜੀ ਆਪਾਂ ਜਾਇਜ਼ ਦੇ ਦਈਏ, ਮੁੱਲ ਜੋ ਮਰਜ਼ੀ ਕਰਾ ਲਓ ਸੱਤਰ ਪਝੱਤਰ, ਇਹ ਵੀ ਪੈਂਹਠ ਹਜ਼ਾਰ ਦੀ ਦੇ ਦਈਏ, ਦੋ ਸੌ ਛੋਟ ਕਰ ਦਈਏ ਜੇ।
ਹਾਂਜੀ। ਅੱਛਾ ਜੀ, ਕਰ ਦਈਏ ਜਾਇਜ਼ ਮਾਨਤਾਨ ਹੋਰ।
ਬਾਹਠ ਹਜ਼ਾਰ ਚੋਂ ਵੀਰ ਜੀ ਦੋ ਸੌ ਛੋਟ ਕਰ ਦਾਂਗੇ, ਬਾਹਠ ਹਜ਼ਾਰ ਦੀ।
ਲਓ ਭਾਜੀ, ਬਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਾਂਗੇ। ਬਾਕੀ ਬਹੁਤ ਹੀ ਯਾਰੀ ਤਗੜੇ ਕੱਦ ਕਾਠ ਵਾਲੀ ਹੈ ਤੇ ਗਾਂ ਆਸਮੰਦ ਵੀ ਆ, ਤੇ ਗਾਂ ਆਸਮੰਦ ਵੀ ਹੈਗੀ ਆ।
ਪੂਰੀ ਪੂਰੀ ਫੁੱਲ ਕੱਦ ਵਜਨ ਵਾਲੀ ਵੀਰ ਜੀ।
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ,
ਤੇ ਆ ਜਾਓ ਹੁਣ ਆਪਾਂ ਤੁਹਾਨੂੰ ਐਂਡ ਤੇ ਨਗੀਨਾ।
ਇਹ ਨਗੀਨਾ ਹੀ ਹੈ ਭਾਜੀ। ਇਹ ਤੇ ਵੀਰ ਜੀ ਆ ਜਾਂਦੀ ਸੀ, ਉਹਨਾਂ ਨੇ ਕਹਿੰਦੇ ਵੀ ਅਸੀਂ ਲਈ ਦੋ ਲੱਖ ਦੀ ਪੂਰੇ ਦੀ ਝੋਟੀ, ਇਹ ਜੋੜਾ ਹੀ ਲਿਆਂਦਾ, ਤੇ ਆਹ ਝੋਟੀ ਲਈ ਸੀ ਉਹਨਾਂ ਦੋ ਲੱਖ ਬਾਈ ਹਜ਼ਾਰ ਦੀ ਉਧਰੋਂ ਜਦੋਂ ਲੈ ਕੇ ਆਏ ਨਾ ਵੀਰ ਹੋਣੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਭਾਜੀ, ਚੈੱਕ ਕਰ ਸਕਦੇ ਜੀ, ਦੋਵੇਂ ਨਾਗ ਦੇ ਬੱਚੇ ਆ।
ਤੇ ਇਹਨੇ ਵੀਰ ਜੀ ਪਹਿਲਾਂ ਨੇ ਦੁੱਧ ਦਿੱਤਾ ਜੀ ਇਹਨੇ ਸੋਲਾਂ ਕਿਲੋ, ਐਰਕੀ ਤੋਂ ਅਠਾਰਾਂ ਤੇ ਵੀਹ ਲੀਟਰ ਦੀ ਉਮੀਦ ਆ ਝੋਟੀ ਦੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਐ ਵੀਰ ਜੀ ਹੋ ਗਈ ਇਹ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ, ਤੇ ਇਸ ਟਾਈਮ ਵੀ ਸੱਤ ਕਿਲੋ ਦੁੱਧ।
ਅੱਛਾ ਜੀ,
ਇਹਨੂੰ ਵੀਰ ਕੋਈ ਵੀ ਮਹੀਨਾ ਕੇ ਚੋਵੇ ਤੇ ਮੁੜ ਕੇ ਛੱਡ ਦੇ।
ਠੀਕ ਹੈ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਤੋਰ ਕੇ ਵਿਖਾਓ ਹਾਂ ਵੀਰ,
ਲਓ ਭਾਜੀ, ਖੋਲ ਕੇ ਵਿਖਾਉਂਦੇ ਆ। ਬਹੁਤ ਹੀ ਜ਼ਿਆਦਾ ਬਾਕਮਾਲ ਪਸ਼ੂ ਆ ਵੀਰ ਦੇ ਕੋਲ ਤੇ ਝੋਟੀ ਤੇ ਬਹੁਤ ਹੀ ਜ਼ਿਆਦਾ ਚੰਗੀ ਹੈ ਨਾ।
ਬਹੁਤ ਜ਼ਿਆਦੀ ਵੱਡੀ ਵੀਰ ਜੀ ਜਿਹਨੂੰ ਕਹਿ ਦਿੰਦੇ ਆਪਾਂ ਵੀ ਫੁੱਲ ਕੱਦ ਵਜਨ ਵਾਲੀ
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਵੀ ਸਿੰਗਲ ਹੱਡੀ ਜੇ ਤੇ ਸੋਲਾਂ ਲੀਟਰ ਜਿਹੜਾ ਇਹਨੇ ਦੁੱਧ ਚਵਾਇਆ ਪਹਿਲੇ ਸੂਏ, ਤੇ ਹੁਣ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਦੁੱਧ ਇਹਦੇ ਕੋਲ। ਥੋੜਾ ਜਿਹਾ ਡਰਦੀ ਆ।
ਉਲਟਿਆ ਝੋਟੀ ਕਾਹਦੀ ਕਰੀ ਜਾਂਦੀ।
ਹੂੰ।
ਹਾਥੀ ਹਾਥੀ ਆ ਕੇ ਘਰੋਂ ਜਾਨਵਰ ਨਹੀਂ, ਕੈਮਰੇ 'ਚ ਪੂਰੀ ਆਉਂਦੀ ਹੋਣੀ।
ਲਓ ਭਾਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਤਗੜੀ ਆ।
ਤੇ
<laughs> ਸਹੀ ਗੱਲ ਜੇ, ਪਿਓਰ murraha ਨਸਲ ਦੇ ਆ।
ਵੀਰ ਜੀ ਐ ਨੁਗਰੀ,
ਫੇਸ,
ਜੱਗੇ ਵੀਰ ਇੱਧਰ ਆ ਜਾ ਮਾੜਾ ਜਿਹਾ।
ਐ ਨੁਗਰੀ ਘੋੜੀ ਹੁੰਦੀ ਹੈਗੇ।
ਹਾਂਜੀ ਹਾਂਜੀ, ਫੇਸ
ਹਾਂ,
ਧਿਆਨ ਨਾਲ ਮਜੇ
ਬਿਲਕੁਲ ਨਿਗਾਹ ਜਿਹਾ, ਕਰੋ
ਇਹ ਵੀਰ ਜੀ
ਮਜੇ ਨਰਮਲ ਵੀਰ।
ਚੈੱਕ ਤੁਸੀਂ।
ਮੰਨ ਲਓ ਵੀ ਪਿਛਲੇ ਸੂਏ ਚਲੋ ਰੇਟ ਦਾ ਥੋੜਾ ਬਹੁਤਾ ਫਰਕ ਹੋਊਗਾ ਤਾਂ ਕਰਕੇ ਦੋ ਬਾਈ ਦੀ ਮਿਲ ਗਈ ਆ।
ਅੱਛਾ ਜੀ।
ਤੇ ਵੀਰ ਜੀ ਹੁਣ ਜਿਸ ਤਰ੍ਹਾਂ ਸਮਾਂ ਚੱਲਣ ਦਿਆ ਨਾ, ਤੇ ਮੈਨੂੰ ਇੰਨਾ ਪਤਾ ਵੀ ਘੱਟ ਤੋਂ ਘੱਟ ਵੀ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦੀ ਝੋਟੀ ਤਿਆਰ ਹੋ ਕੇ ਵਿਕਦੀ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਭਾਜੀ, ਅਡਰ ਕੁਆਲਿਟੀ ਤਾਂ ਐਂ ਲੱਗਦੀ ਜਿਵੇਂ ਸੱਜਰ ਦੀ ਹੁੰਦੀ ਆ।
ਹਾਂਜੀ ਵੀਰ ਜੀ, ਦੁੱਧ ਵੀਹ ਲੀਟਰ ਭਰਨਾ ਨੇ ਯਾਰ ਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ, ਦੁੱਧ ਵੀਹ ਲੀਟਰ ਭਰੂ ਝੋਟੀ।
ਠੀਕ ਹੈ। ਲਓ ਭਾਜੀ, ਵੀਹ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਐਤਕੀ ਕਰ ਜਾਊਗੀ, ਤੇ ਕਰੋ
ਅੱਪੂ ਵੀਰ ਬੜੀ ਮਾੜੀ।
ਵੇਖੀ ਵੇਖ ਖਲੋ ਜਾ, ਡਰਦੀ ਕੈਮਰੇ ਤੋਂ ਆ।
ਚੈੱਕ। ਡਰਦੀ ਹੈ ਥੋੜਾ ਜਿਹਾ।
ਇੱਧਰ ਦੇਖੋ ਵੀਰ ਜੀ, ਵਿਖਾ ਦਿੰਦੇ ਆ। ਖਲੋ ਪੁੱਤ
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ, ਐਂ ਜਿਵੇਂ ਸੱਜਰ ਸੂਈ ਹੁੰਦੀ ਆ।
ਐਨੂੰ। ਹਾਂਜੀ, ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲੱਗਾ ਵੀਰ ਜੀ।
ਬਹੁਤ ਹੀ ਜ਼ਿਆਦਾ ਸ਼ਾਨਦਾਰ ਅਡਰ ਕੁਆਲਿਟੀ, ਕਰੋ ਚੈੱਕ।
ਐਨ ਕਰ ਦੇਣਾ ਥੋੜੀ ਜਿਹੀ, ਚੱਲ ਪੁੱਤ ਐਨ ਵੇਖੋ ਹੁਣ ਵੇਖੋ
ਕਰ ਦੋ ਕਰ ਦੋ। ਲਓ ਬਾਈ ਜੀ, ਝੋਲੀ ਝਾਲੀ ਬਹੁਤ ਹੀ ਜ਼ਿਆਦਾ ਚੰਗੀ ਆ, ਡਰਦੀ ਆ ਨਾ।
ਕਰਦੀ ਹੈ। ਬਾਕੀ ਵੀਰ ਜੀ ਫੇਸ ਕੁਆਲਿਟੀ ਵੇਖੋ ਤੁਸੀਂ ਕਿੰਨੀ ਸੋਹਣੀ ਆ। ਤੇ
ਪਿਓਰ murraha ਨਸਲ ਦੇ ਵਿੱਚ ਆ ਬਾਈ ਜੀ, ਬਿਲਕੁਲ ਨਿੱਕਾ ਜਿਹਾ ਫੇਸ ਆ ਤੇ ਬਾਕੀ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਕਿ।
ਵੀਰ ਜੀ ਚਲੋ ਜੇ ਤੇ ਵੀਰ ਭਰਾ ਕੋਈ ਲੈ ਗਿਆ ਤੇ ਆਪਾਂ ਇਸੇ ਵੀਡੀਓ 'ਚ ਪਾਉਣੀ ਆ, ਨਹੀਂ ਤੇ ਮੇਰੀ ਵੀ ਵੈਸੇ ਸਲਾਹ ਹੈਗੀ ਵੀ ਝੋਟੀ ਸਾਂਭ ਕੇ ਵੇਚਾਂ, ਕਿਉਂਕਿ ਕਮੇਟੀ ਨਾਲੋਂ ਵੀ ਜ਼ਿਆਦਾ ਕਮਾਈ ਹੈ ਝੋਟੀ 'ਚ।
ਅੱਛਾ ਜੀ। ਅੱਛਾ ਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ, ਤੇ ਦੂਣੇ ਤੇਣੇ ਪੈਸੇ ਕਰ ਜਾਣੇ ਨੇ ਝੋਟੀ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਦੇ ਦਈਏ ਫਿਰ ਜਾਇਜ਼?
ਜਾਇਜ਼ ਜਾਣਦੀ ਹੈ, ਜਾਣਦੀ ਹੈ।
ਜਾਇਜ਼ ਹੀ ਜਾਂਦੀ ਹੈ। ਝੋਟੀ ਤੇ ਕਹਿੰਦੀ ਮੈਨੂੰ ਦੋ ਲੱਖ ਦੀ ਵੇਚ।
ਇਹ ਤਾਂ ਗੱਲ ਸਹੀ ਆ, ਇਹ ਤਾਂ ਗੱਲ ਹੈਗੀ।
ਹਾਂਜੀ, ਤੇ ਚਲੋ ਆਪਾਂ ਜਾਇਜ਼ ਮਿਲੀ ਜਾਇਜ਼ ਦੇ ਦੇਣੀ ਆ।
ਠੀਕ ਹੈ ਜੀ।
ਇਹ ਵੀਰ ਜੀ ਲਾਸਟ ਝੋਟੀ ਮੁੱਲ ਜੋ ਮਰਜ਼ੀ ਕਰੀਏ ਇੱਕ ਲੱਖ ਵੀਹ ਹਜ਼ਾਰ ਦੀ ਦੇਣੀ ਹੈ, ਦੋ ਸੌ ਰੁਪਈਆ ਛੋਟ ਕਰ।
ਦੋ ਸੌ ਰੁਪਈਆ ਛੋੜ।
ਹਾਂਜੀ,
ਠੀਕ ਹੈ ਜੀ। ਲਓ ਭਾਜੀ, ਇੱਕ ਲੱਖ ਵੀਹ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ,
ਪਰ ਝੋਟੀ ਵੀਰ ਜੀ ਵੇਖੋ ਤਿੰਨ ਤੋਂ ਤਾਂ ਵਿਕੂਗੀ, ਹੋਰ ਨਹੀਂ ਮੈਨੂੰ ਪਤਾ, ਤਿੰਨ ਤੋਂ ਤਾਂ ਵਿਕੂਗੀ।
ਦੋ ਮਹੀਨੇ ਸਾਂਭ ਕੇ। ਲਓ ਭਾਜੀ, ਦੋ ਮਹੀਨੇ ਸਾਂਭ ਕੇ ਤਿੰਨ ਲੱਖ ਦੀ ਬਾਈ ਕਹਿੰਦਾ ਕਿ ਵਿਕੂਗੀ।
ਹਾਂਜੀ, ਤਿੰਨ ਤੋਂ ਅੰਦਰ ਨਹੀਂ ਵਿਕਣੀ ਚਾਹੀਦੀ ਝੋਟੀ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਐ ਨੂੰ ਕਰਕੇ ਦਿਖਾ, ਐ ਨੂੰ
ਤੇ ਵੀਹ ਲੀਟਰ ਜਿਹੜਾ ਦੁੱਧ ਇਹ
ਆ
ਕਰਦੇ ਮਾੜੀ,
ਭਰੂਗੀ।
ਵੇਖ ਲਓ ਫੇਰ, ਵੇਖ ਲਓ ਵੀਰ ਜੀ ਫੇਰ ਚੰਗੀ ਤਰ੍ਹਾਂ।
ਇੱਧਰ ਨੂੰ ਕਰਦੇ ਝੋਟੀ,
ਹਾਂ
ਥੋੜ੍ਹਾ ਜਿਹਾ ਹਨੇਰਾ ਜਿਹਾ ਵਾ ਤੇ ਇਸ ਕਰਕੇ ਸਾਫ਼ ਜਿਹੀ ਨਹੀਂ ਦਿਖਣ।
ਵੇਖੋ
ਘੁਮਾ ਦੇ ਐ ਨੂੰ ਮਾੜੀ ਜਿਹੀ।
ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਚੱਲ ਪਤਾ ਇਹ ਨਗੀਨਾ ਹੀ ਜਾਂਦਾ ਜੇ ਕਿ
ਗਾਂਹ ਨੂੰ ਜੇ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਕੱਢ ਕੇ ਆਣੀ।
ਤੇ ਬਾਕੀ ਸਾਡੇ ਪਰਛਾਵੇਂ ਵਿੱਚ ਆਈ ਹੋਈ ਜਾਂਦੇ, ਹਨੇਰਾ ਹੋ ਗਿਆ ਥੋੜ੍ਹਾ ਜਿਹਾ, ਨਹੀਂ ਤੇ ਬਹੁਤ ਹੀ ਜ਼ਿਆਦਾ ਮੂਰਤੀ ਆ।
ਵੀਰ ਜੀ ਮੈਂ ਨਾ ਜਿਹੜਾ ਕੋਈ ਵੀਰ ਭਰਾ ਇੱਥੇ ਆਣ ਕੇ ਵੇਖੂਗਾ ਜੇ ਵੀਡੀਓ 'ਚ ਮੈਨੂੰ ਨਹੀਂ ਪਤਾ ਕਿੱਦਾਂ ਦੀ ਲੱਗਣ ਦਈ ਹੈ ਕਿੱਦਾਂ ਦੀ ਨਹੀਂ, ਕੋਈ ਵੀਰ ਭਰਾ ਇੱਥੇ ਆਜੂ ਨਾ ਤੇ ਝੋਟੀ ਤੋਂ ਹਿੱਲੂ ਨਹੀਂ।
ਅੱਛਾ ਅੱਛਾ, ਠੀਕ ਹੈ। ਇਹ ਤਾਂ ਗੱਲ ਸਹੀ ਬਿਲਕੁਲ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ,
ਤੇ ਪਸ਼ੂ ਇੱਧਰ ਵੀ ਸਾਰੇ ਚੰਗੇ ਹੀ ਆ, ਚੈੱਕ ਕਰੋ ਆ ਨੀਲੀਆਂ ਨੂਲੀਆਂ।
ਇਹ ਵੀਰ ਜੀ ਅੱਖਰ ਰੰਗ ਕਾਲੀ ਵੇਖੋ ਥੋੜੀ ਨਾ ਕਰ ਗਈ।
ਸਹੀ ਗੱਲ, ਸਹੀ ਗੱਲ ਹੈ।
ਹਾਂ, ਸ਼ਾਈਨਿੰਗ ਬਹੁਤ ਜ਼ਿਆਦਾ।
ਠੀਕ ਹੈ ਜੀ। ਸ਼ਾਈਨਿੰਗ ਬਹੁਤ ਹੀ ਜ਼ਿਆਦਾ ਹੈ।
ਹਾਂਜੀ,
ਤੇ ਕਹਿਣਾ ਵੀਰ ਜੀ ਹੋਰ ਕੁਝ?
ਬਸ ਜੀ ਵੀਰ ਜੀ, ਬਾਕੀ ਵੀ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ ਪਿਆਰ ਕਰਨ ਵਾਲਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।